ਵਾਰਦਾਤਾਂ ਹੋ ਗਈਆਂ, ਖਾਸ ਕਰ ਉਹ ਕੈਮਿਸਟਾਂ ਤੋਂ ਨਿਸ਼ਾਨਾ ਬਣਾਇਆ ਜਾਂਦਾ। ਪਿੱਛੇ ਤਿੰਨ ਚਾਰ ਦੁਕਾਨ ਤਿੰਨ ਚਾਰ ਦਿਨ ਪਹਿਲਾਂ ਵੀ ਚੋਰੀ ਹੋਈ ਆ, ਉਸ ਤੋਂ ਪਹਿਲਾਂ ਵੀ ਚੋਰੀ ਹੋਈ ਆ ਤੇ ਇੱਕ ਇੱਕ ਦੁਕਾਨ ਤੇ ਤਾਂ ਉਹਨਾਂ ਨੇ ਹਥਿਆਰਾਂ ਨਾਲ ਵੀ ਹਮਲਾ ਕੀਤਾ। ਲੇਕਿਨ ਇਸ ਗੱਲ ਤੋਂ ਪ੍ਰਸ਼ਾਸਨ ਤੋਂ ਮੰਗ ਕਰਦੇ ਸਾਰੇ ਹੀ ਕਿ ਬਈ ਇਹ ਜਿਹੜਾ ਵਾਰਦਾਤਾਂ ਹੋ ਰਹੀਆਂ, ਪ੍ਰਸ਼ਾਸਨ ਕੋਈ ਸਾਡੀ ਮਦਦ ਨਹੀਂ ਕਰ ਰਿਹਾ। ਇਸ ਕਰਕੇ ਕੈਮਿਸਟਾਂ ਨੇ ਆਪਣੀਆਂ ਸਾਰੀਆਂ ਦੁਕਾਨਾਂ ਬੰਦ ਕਰਤੀਆਂ ਕਿ ਜਿੰਨਾ ਚਿਰ ਕੋਈ ਸਰਕਾਰ ਸਾਨੂੰ ਇਹ ਆਸ਼ਵਾਸਨ ਨਹੀਂ ਦਿੰਦੀ ਕਿ ਅਸੀਂ ਇਹ ਦੁਕਾਨਾਂ ਨਹੀਂ ਖੋਲਾਂਗੇ। ਔਰ ਉਸ ਤੋਂ ਬਾਅਦ ਇਹ ਅਨਲਿਮਟਿਡ ਜਿਹੜੀ ਸਾਡੀ ਰੱਖੀ ਹੈਗੀ ਹੈ ਕਿ ਹੜਤਾਲ ਸੋਮਵਾਰ ਮੰਗਲ ਕੀ ਲੰਬੀ ਜਾ ਸਕਦੀ ਆ। ਅਸੀਂ ਆਪਣੀ ਜਿਹੜੀ ਇਹ ਸਾਡੀ ਅੱਜ ਕਾਲ ਆ, ਇਹ ਪੰਜਾਬ ਐਸੋਸੀਏਸ਼ਨ ਨੂੰ ਵੀ ਕਹਿਤਾ, ਉਹ ਕਹਿੰਦੇ ਜੇ ਤੁਹਾਡਾ ਕੋਈ ਇੱਥੇ ਬ- ਗੱਲ ਨਹੀਂ ਸੁਣਦੇ ਤਾਂ ਅਸੀਂ ਪੰਜਾਬ ਬੰਦ ਦੀ ਕਾਲ ਵੀ ਕਰਾਂਗੇ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਕਾਲ ਆ, ਉਹ ਆਲ ਇੰਡੀਆ ਐਸੋਸੀਏਸ਼ਨ ਜਿਹੜੀ ਹੈਗੀ ਆ, ਉਹ 'ਚ ਨੌਂ ਲੱਖ ਮੈਂਬਰ ਆ। ਏਸ਼ੀਆ ਦੇ ਵਿੱਚ ਇੱਕ ਐਸੀ ਇਹ ਯੂਨੀਅਨ ਆ ਜਿਹ 'ਚ ਇੱਕੋ ਹੀ ਯੂਨੀਅਨ ਆ ਜਿਹ 'ਚ ਨੌਂ ਲੱਖ ਮੈਂਬਰ ਆ। ਸਾਡੀ ਗੱਲ ਪੰਜਾਬ ਸਰਕਾਰ ਨੇ ਸੁਣੀ ਆ ਤੇ ਪੰਜਾਬ ਸਰਕਾਰ ਦੀ ਗੱਲ ਇੰਡੀਆ ਗਵਰਨਮੈਂਟ ਨੇ ਸੁਣੀ ਆ, ਇੰਡੀਆ ਕੈਮਿਸਟ ਨੇ ਸੁਣੀ ਆ। ਇਸ ਕਰਕੇ ਜੇ ਕੋਈ ਵੀ ਐਦਾਂ ਦਾ ਮਸਲਾ ਹੱਲ ਨਹੀਂ ਹੁੰਦਾ ਤਾਂ ਹੋ ਸਕਦਾ ਇਹ ਇੰਡੀਆ ਲੈਵਲ ਤੇ ਵੀ ਗੱਲ ਚੱਲ ਜਾਵੇ। ਸਾਡੇ ਨਾਲ ਫਗਵਾੜੇ ਦੇ ਵਿੱਚ ਸਾਡੇ ਜਿਹੜੇ ਕਰਿਆਨਾ ਯੂਨੀਅਨ ਆ, ਉਹ ਪ੍ਰਧਾਨ ਆਏ ਨੇ, ਬਜਾਜੀ ਜਿਹੜੇ ਹੈਗੇ ਉਹ ਵੀ ਪ੍ਰਧਾਨ ਆਏ ਨੇ, ਸਾਰੀਆਂ ਜਿੰਨੀਆਂ ਵੀ ਯੂਨੀਅਨ ਹੋਰ ਹੈਗੀਆਂ, ਇੰਡਸਟਰੀ ਤੋਂ ਵੀ ਇੰਡਸਟਰੀ ਕਾਫੀ ਆਏ ਨੇ। ਸਾਰਿਆਂ ਨੇ ਆਸ਼ਵਾਸਨ ਦਵਾਇਆ ਕਿ ਜਿਹੜਾ ਤੁਸੀਂ ਇਹ ਇਹ ਹੈਗੀ ਆ, ਇਹ ਬਿਲਕੁਲ ਸਹੀ ਗੱਲ ਆ, ਤੁਹਾਡੀ ਜਿਹੜੀ ਇਹ ਸਾਡੀ ਕਾਲ ਆ ਇਹ ਬਿਲਕੁਲ ਸਹੀ ਆ, ਅਸੀਂ ਤੁਹਾਡੇ ਨਾਲ ਆ ਤੇ ਅਸੀਂ ਕੱਲ ਨੂੰ ਮੰਡੇ ਨੂੰ ਫਗਵਾੜਾ ਬੰਦ ਦੀ ਕਾਲ ਵੀ ਕਰਾਂਗੇ, ਤੁਹਾਡੇ ਅਸੀਂ ਨਾਲ ਹੋਵਾਂਗੇ। ਜੇ ਕੋਈ ਵੀ ਪ੍ਰਸ਼ਾਸਨ ਇਸ ਗੱਲ ਦੀ ਇਹ ਸਾਡੇ ਨਾਲ ਕੋਈ ਸਾਡੇ ਸਾਨੂੰ ਆਸ਼ਵਾਸਨ ਨਹੀਂ ਦਿੰਦੇ ਤਾਂ ਦੁਕਾਨਾਂ ਬੰਦ ਹੋਣਗੀਆਂ ਤੇ ਸਾਰਾ ਤਾਂ ਜ਼ਿੰਮੇਵਾਰੀ ਆ ਕੱਲ ਨੂੰ ਪ੍ਰਸ਼ਾਸਨ ਦੀ ਹੋਊਗੀ, ਕਿਉਂਕਿ ਕੈਮਿਸਟ ਇੱਕ ਰੀੜ੍ਹ ਦੀ ਹੱਡੀ ਆ, ਕਿਉਂਕਿ ਇਹਦੇ ਬਗੈਰ, ਦਵਾਈ ਬਗੈਰ ਕੋਈ ਨੁਕਸਾਨ ਵੀ ਹੋ ਸਕਦਾ, ਉਹਦੇ ਵਿੱਚ ਕੈਮਿਸਟ ਦੀ ਜ਼ਿੰਮੇਵਾਰੀ ਨਹੀਂ ਹੋਊਗੀ। ਇਸ ਕਰਕੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਕੋਈ ਹੱਲ ਕਰੇ ਤੇ ਆ ਕੇ ਇਹਨਾਂ ਨਾਲ ਸਾਡੇ ਜਿਹੜੇ ਬੰਦੇ ਬੈਠੇ ਇਹਨਾਂ ਨੂੰ ਕੋਈ ਦੱਸਣ ਕਿ ਅਸੀਂ ਬਈ ਇਹ ਅੱਗੇ ਤੋਂ ਇਹ ਅਸੀਂ ਜਿਹੜੀ ਆ ਕੋਈ ਕੋਈ ਹੱਲ ਕਰਾਂਗੇ ਤੇ ਬੰਦੇ ਫੜਾਂਗੇ ਤੇ ਉਹਨੂੰ ਸਜ਼ਾ ਦੇਵਾਂਗੇ।
ਫਗਵਾੜਾ ਦੇ ਹਰਗੋਬਿੰਦ ਨਗਰ ਵਿਖੇ ਸੇਠੀ ਮੈਡੀਕਲ ਸਟੋਰ ਤੇ ਦੋ ਮੋਟਰਸਾਈਕਲ ਤੇ ਸਵਾਰ ਲੁਟੇਰਿਆਂ ਨੇ ਦੁਕਾਨ ਤੇ ਆ ਕੇ ਲੁੱਟਣ ਨੂੰ ਅੰਜਾਮ ਦਿੱਤਾ ਅਤੇ ਫਰਾਰ ਹੋ ਗਏ। ਕਿੰਨੇ ਦੀ ਲੁੱਟ ਹੋਈ, ਕੈਮਿਸਟ ਨੇ ਕੁਝ ਨਹੀਂ ਦੱਸਿਆ ਹੈ। ਵੱਧ ਰਹੀਆਂ ਲੁੱਟਾਂ ਦੇ ਕਾਰਨ ਕੈਮਿਸਟ ਯੂਨੀਅਨ ਨੇ ਫਗਵਾੜੇ ਦੀਆਂ ਸਾਰੀਆਂ ਦੁਕਾਨਾਂ ਬੰਦ ਕਰਵਾ ਕੇ ਸੇਠੀ ਮੈਡੀਕਲ ਸਟੋਰ ਦੇ ਬਾਹਰ ਧਰਨਾ ਲਾ ਦਿੱਤਾ। ਦੁਕਾਨ ਮਾਲਕ ਪਰਮਜੀਤ ਕੌਰ ਨੇ ਦੱਸਿਆ ਕਿ ਚਾਰ ਵਜੇ ਦੇ ਕਰੀਬ ਦੋ ਮੋਟਰਸਾਈਕਲ ਆਏ ਤੇ ਉਸਨੇ ਇੱਕ ਟੂਬ ਦੇਣ ਲਈ ਕਿਹਾ।
ਉਸ ਤੋਂ ਬਾਅਦ ਜਦੋਂ ਬਾਹਰ ਜਾਣ ਲੱਗੇ ਤਾਂ ਲੁਟੇਰਿਆਂ ਨੇ ਗੱਲੇ ਵਿੱਚ ਹੱਥ ਪਾਇਆ ਅਤੇ ਪੈਸੇ ਕੱਢ ਕੇ ਫਰਾਰ ਹੋ ਗਏ। ਮੌਕੇ ਤੇ ਲੁੱਟ ਦੀ ਸੂਚਨਾ ਤੋਂ ਬਾਅਦ ਰੋਸ਼ ਸਰੂਪ ਫਗਵਾੜੇ ਦੀਆਂ ਸਾਰੀਆਂ ਕੈਮਿਸਟ ਦੀਆਂ ਦੁਕਾਨਾਂ ਬੰਦ ਹੋ ਗਈਆਂ ਅਤੇ ਸੇਠੀ ਮੈਡੀਕਲ ਸਟੋਰ ਦੇ ਬਾਹਰ ਧਰਨਾ ਲਾ ਦਿੱਤਾ। ਕੈਮਿਸਟ ਐਸੋਸੀਏਸ਼ਨ ਨੇ ਅਪੀਲ ਕੀਤੀ ਹੈ ਕਿ ਜੇ ਪ੍ਰਸ਼ਾਸਨ ਉਹਨਾਂ ਨੂੰ ਕੋਈ ਠੋਸ ਭਰੋਸਾ ਨਹੀਂ ਦਿੰਦਾ ਤਾਂ ਕਿ ਸੋਮਵਾਰ ਨੂੰ ਫਗਵਾੜਾ ਬੰਦ ਕਰਵਾਇਆ ਜਾਵੇਗਾ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਇਹ ਜਿਹੜੀ ਲੁੱਟ ਹੋਈ ਆ, ਕੀ ਕਹਿਣਾ ਤੁਹਾਡਾ?
ਲੁੱਟ ਕੋਈ ਪਹਿਲੀ ਵਾਰੀ ਨਹੀਂ ਹੋਈ ਹੈ, ਇੱਥੇ ਕਈ ਵਾਰਦਾਤਾਂ ਲਗਾਤਾਰ ਹੋ ਰਹੀਆਂ ਲਗਾਤਾਰ। ਪਿੱਛੇ ਸਾਡੇ ਭਾਈ ਸਾਹਿਬ ਬਾਂਸਲ ਉਹਨਾਂ ਦੇ ਹੋ ਗਈ, ਬੇਦੀ ਸਾਹਿਬ ਦੇ ਹੋਈ ਆ, ਉਸ ਤੋਂ ਬਾਅਦ ਅੱਜ ਇੱਧਰ ਇਹਨਾਂ ਦੇ ਸੇਠੀ ਸਾਹਿਬ ਦੇ ਹੋ ਗਈ ਆ। ਇੱਦਾਂ ਵਾਰਦਾਤਾਂ ਤਾਂ ਰੋਜ਼ ਦੀ ਰੋਜ਼ ਵਧੀ ਜਾ ਰਹੀਆਂ। ਸਾਨੂੰ ਬਹੁਤ ਇਨਸਿਕਿਉਰਿਟੀ ਜਿਹੀ ਫੀਲ ਹੋ ਰਹੀ ਆ। ਸਾਨੂੰ ਇੱਦਾਂ ਲੱਗ ਰਿਹਾ ਕਿ ਵੀ ਸਾਡਾ ਆਪਣਾ ਕੰਮ ਕਰਨ ਦਾ ਤਰੀਕਾ ਹੀ ਸਾਰਾ ਅਲੱਗ ਹੋ ਗਿਆ। ਹਰ ਕੈਮਿਸਟ ਡਰਿਆ ਪਿਆ ਇਸ ਵੇਲੇ।
ਤੁਸੀਂ ਪੁਲਿਸ ਕੋਲ ਜਾਂਦੇ ਹੈਗੇ ਆ, ਬਾਰ-ਬਾਰ ਆਸ਼ਵਾਸਨ ਮਿਲਦਾ ਹੈਗਾ, ਉਹਦੇ ਬਾਵਜੂਦ ਵੀ ਘਟਨਾਵਾਂ ਹੋ ਰਹੀਆਂ, ਕੀ ਕਹਿਣਾ?
ਨਹੀਂ, ਆਸ਼ਵਾਸਨ ਨਹੀਂ ਮਿਲ ਦਿੰਦੇ। ਉਹ ਕਹਿੰਦੇ ਆ ਕਿ ਵੀ ਸਾਡੇ ਕੋਲ ਸਿਕਿਉਰਿਟੀ ਦੇ ਬੰਦੇ ਘੱਟ ਆ, ਸਾਡੇ ਕੋਲ ਸਟਾਫ ਹੈ ਨਹੀਂ, ਵੀ ਅਸੀਂ ਬਿਨਾਂ ਸਟਾਫ ਤੋਂ ਕਿੱਦਾਂ ਤੁਹਾਡੀ ਸਿਕਿਉਰਿਟੀ ਦੇ ਦਈਏ, ਵੀ ਹਰ ਗੱਲੇ ਤੇ ਅਸੀਂ ਬੰਦਾ ਨਹੀਂ ਦੇ ਸਕਦੇ, ਪਰ ਸਿਕਿਉਰਿਟੀ ਚੈੱਕਅਪ ਤਾਂ ਚਾਹੀਦਾ ਨਾ। ਕਿਤੇ ਵੀ ਕੋਈ ਸਿਕਿਉਰਿਟੀ ਚੈੱਕਅਪ ਨਹੀਂ ਹੈ। ਕਿਸੇ ਵੀ ਕਾਊਂਟਰ ਦੇ ਉੱਤੇ ਤੁਸੀਂ ਜਾ ਕੇ ਤੇ ਕਿਤੇ ਵੀ ਦੇਖ ਲਓ, ਹਰਗੋਬਿੰਦ ਨਗਰ ਦੇਖ ਲਓ, ਉਸ ਤੋਂ ਇਲਾਵਾ ਤੁਸੀਂ ਬੱਗਾ ਰੋਡ ਤੇ ਜਾ ਕੇ ਦੇਖ ਲਓ,
ਨਹੀਂ, ਜਿੱਥੇ ਘਟਨਾ ਹੋਈ ਆ, ਉਹਦੇ ਕੋਲ ਹਰ ਵੇਲੇ ਨਾਕਾ ਲੱਗਾ ਰਹਿੰਦਾ ਵਾ, ਉਹਦੇ ਬਾਵਜੂਦ ਵੀ ਉਹਦੇ ਬਾਵਜੂਦ ਵੀ ਐਡੀ ਵੱਡੀ ਲੁੱਟ ਹੋ ਗਈ।
ਕੋਈ ਨਾਕਾ ਨਹੀਂ। ਨੋ ਨੋ ਨੋ, ਨਾਕਾ ਲੱਗਾ ਹੀ ਨਹੀਂ ਪਿਛਲੇ ਕਈ ਸਾਲ, ਕਈ ਹੋ ਗਏ, ਸਾਲ ਹੀ ਹੋ ਗਿਆ, ਕੋਈ ਨਾਕਾ ਨਹੀਂ ਲੱਗਾ।
ਨੇ ਮੇਨ ਪੁਆਇੰਟ ਨਾਕੇ ਦਾ ਹੈਗਾ ਹੈਗਾ ਫਿਰ ਵੀ ਉਸ ਤੋਂ ਬਾਅਦ
ਸਿਰਫ ਨਾਕਾ ਉਹਨਾਂ ਦਿਨਾਂ 'ਚ ਲੱਗਦਾ ਜਦੋਂ ਕੋਈ ਵੀਆਈਪੀ ਆਉਂਦਾ ਜਾਂ ਕੋਈ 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 ਸਪੈਸ਼ਲ ਡੇ ਹੁੰਦਾ, ਉਹਨਾਂ ਦਿਨਾਂ ਰੈਲੀ ਹੋਵੇ, ਉਸ ਦਿਨ ਇੱਥੇ ਨਾਕੇ ਲੱਗਦੇ ਆ, ਹੋਰ ਕਿਸੇ ਦਿਨ ਕੋਈ ਚੈੱਕ ਆਊਟ ਨਹੀਂ ਹੈਗਾ।
ਹੁਣ ਆਲੇ ਦੁਆਲੇ ਦੀਆਂ ਜਿਹੜੀਆਂ ਦੁਕਾਨਾਂ ਬੰਦ ਹੋਈਆਂ, ਇਹ ਇਸ ਰੋਸ਼ ਵਜੋਂ ਹੋਈਆਂ।
ਰੋਸ਼ ਕੀ, ਅਸੀਂ ਬਹੁਤ ਜ਼ਿਆਦਾ ਘਬਰਾਏ ਹੋਏ ਆ। ਕੋਈ ਬੰਦਾ ਇਸੇ ਗੱਲੋਂ ਡਰਿਆ ਪਿਆ ਵੀ ਉਹ ਕੱਲ੍ਹ ਨੂੰ ਕਿਹਦੀ ਵਾਰੀ ਆ ਜਾਏ, ਕੱਲ੍ਹ ਨੂੰ ਮੇਰੀ ਆ ਸਕਦੀ, ਭਾਈ ਸਾਹਿਬ ਦੀ ਆ ਸਕਦੀ, ਕਿਸੇ ਦੀ ਵਾਰੀ ਵੀ ਆ ਸਕਦੀ। ਹਰ ਬੰਦਾ ਘਬਰਾਇਆ ਪਿਆ ਇਸ ਵੇਲੇ।
ਤੇ ਅੱਗੇ ਕੀ ਮੰਗ ਆ ਤੁਹਾਡੇ ਕੋਲ ਪੁਲਿਸ ਪ੍ਰਸ਼ਾਸਨ ਤੋਂ?
ਸਾਡੀ ਮੰਗ ਇਹੀ ਆ ਵੀ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ, ਸਾਨੂੰ ਸਿਕਿਉਰ ਕੀਤਾ ਜਾਵੇ, ਸਾਨੂੰ ਪਤਾ ਲੱਗੇ ਵੀ ਅਸੀਂ ਜ਼ਿੰਦਗੀ 'ਚ ਅੱਗੇ ਜਿਹੜਾ ਕੰਮ ਕਰਨਾ ਵੀ ਸਾਨੂੰ ਕੋਈ ਨਾ ਕੋਈ ਅੱਗੇ ਵੀ ਇੱਦਾਂ ਨਾ ਲੱਗੇ ਕਿ ਵੀ ਡਰ ਦੇ ਨਾਲ ਨਾ ਕੰਮ ਕਰ ਸਕੀਏ ਅਸੀਂ।
ਹੁਣ ਕੈਮਿਸਟ ਐਸੋਸੀਏਸ਼ਨ ਦੇ ਤੁਸੀਂ ਮੈਂਬਰ ਹੋਣ ਦੇ ਨਾਤੇ ਤੁਸੀਂ ਸਾਰੇ ਸ਼ਹਿਰ ਦੇ ਵਿੱਚ ਕੈਮਿਸਟ ਸ਼ਾਪ ਬੰਦ ਕਰਵਾਈ ਹੈ, ਕਿਸ ਤਰ੍ਹਾਂ ਹੈਗੀ ਹੈ?
ਬੰਦ ਕੀ, ਆਪੇ ਹੀ ਰੋਸ਼ ਨਾਲ ਸਾਰਿਆਂ ਨੇ ਬੰਦ ਕਰ ਦਿੱਤੀ ਹੈ।
ਸਾਰਾ ਸ਼ਹਿਰ ਬੰਦ ਹੈ ਇਸ ਵੇਲੇ?
ਹਾਂਜੀ।
ਠੀਕ। ਨਾਮ ਆ?
ਮੇਰਾ ਨਾਮ ਪਰਮਜੀਤ ਕੌਰ ਹੈ।
ਅੱਛਾ, ਕਿਸ ਤਰ੍ਹਾਂ ਘਟਨਾ ਹੋਈ ਹੈ?
ਚਾਰ ਵਜੇ ਦੋ ਮੁੰਡੇ ਆਏ ਜਨਰਲ, ਉਹਨਾਂ ਨੇ ਇੱਕ ਮੇਰੇ ਕੋਲ ਮੈਡੀਸਨ ਦੀ ਟਿਊਬ ਮੰਗੀ ਹੈ।
ਅੱਛਾ ਜੀ।
ਮੈਂ ਟਿਊਬ ਜਸਟ ਵੀਹ ਸੈਕਿੰਡ ਨਹੀਂ ਲੱਗੇ ਹੋਣੇ, ਮੈਂ ਲੈ ਕੇ ਵਾਪਸ ਮੁੜੀ ਆ ਤੇ ਜਾਨੂੰ ਉਹਨਾਂ ਨੇ ਗੱਲੇ ਚੋਂ ਪੈਸੇ ਕੱਢ ਲਏ ਸੀ।
ਅੱਛਾ, ਇਹ ਕਾਤੇ ਸੀਗੇ ਮੁੰਡੇ?
ਬਾਹਰੋਂ ਹੱਥ ਹਾਂਜੀ, ਦੋ ਮੁੰਡੇ ਸੀਗੇ, ਮੋਟਰਸਾਈਕਲ ਤੇ ਆਏ।
ਇਹ ਕਾਤੇ ਸੀ?
ਮੋਟਰਸਾਈਕਲ ਉਹਨਾਂ ਨੇ ਸ਼ਾਪ ਦੇ ਕੋਲ ਹੀ ਜਸਟ ਖੜਾ ਕੀਤਾ। ਖੜਾ ਕਰਕੇ ਮੈਨੂੰ ਆਣ ਕੇ ਕਹਿੰਦੇ, ਸਕਿਨ ਦੀ ਟਿਊਬ ਦੇ ਦਿਓ।
ਅੱਛਾ ਜੀ।
ਮੈਂ ਟਿਊਬ ਕੱਢਣ ਨਾਲ ਹੀ ਕੱਢਣ, ਵੀਹ ਸੈਕਿੰਡ ਦੇ ਵਿੱਚ ਹੀ ਜਦੋਂ ਮੈਂ ਬੈਕ ਤੇ ਹੋਈ ਦੇਖਿਆ ਤਾਂ ਗੱਲਾ ਮੇਰਾ ਖੁੱਲ੍ਹਾ ਸੀ।
ਅੱਛਾ ਜੀ। ਤੇ ਕਿੰਨੇ ਪੈਸੇ ਲੈ ਗਏ ਉਹ?
ਕੁਛ ਨਹੀਂ ਕਹੂੰ, ਕੋਈ ਗਿਣਤੀ ਨਹੀਂ, ਕੋਈ ਗਿਣਤੀ ਨਹੀਂ ਜੀ, ਕੋਈ ਪਤਾ ਨਹੀਂ ਹੈਗਾ ਕਿੰਨੇ ਪੈਸੇ ਚੁੱਕੇ।
ਅੰਦਾਜ਼ਾ, ਮੋਟਾ ਮੋਟਾ ਅੰਦਾਜ਼ਾ। ਕੋਈ ਹਥਿਆਰ ਵਗੈਰਾ ਵੀ ਸੀ ਉਹਨਾਂ ਕੋਲ ਹੱਥ 'ਚ ਕੁਛ ਸੀਗਾ?
ਮੈਨੂੰ ਕੁਛ ਨਹੀਂ ਦਿਖਾਇਆ ਜੀ ਉਹਨਾਂ ਨੇ। ਉਹਨਾਂ ਦੇ ਗੱਲੇ 'ਚ ਉਹ ਤਾਂ ਗੱਲੇ 'ਚ ਪੈਸੇ ਕੱਢ ਲਏ, ਜੇ ਨਾ ਨਿਕਲਦੇ ਸ਼ਾਇਦ ਦਿਖਾ ਦਿੰਦੇ।
ਇਹ ਕਿੱਧਰ ਫਰਾਰ ਹੋ ਗਏ?
ਜਿੱਧਰੋਂ ਆਏ ਸੀ ਉੱਧਰ ਹੀ ਚਲੇ ਗਏ।
ਇੱਧਰ ਨੂੰ ਗਏ, ਕਿੱਧਰ ਨੂੰ ਗਏ? ਅੱਛਾ, ਹਰਗੋਬਿੰਦ ਨਗਰ ਵੱਲ ਫਰਾਰ ਹੋ ਗਏ ਆ।
ਹਾਂਜੀ, ਉੱਧਰ ਹੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ? ਇੰਨੀਆਂ ਚੋਰੀਆਂ ਹੋ ਗਈਆਂ।
ਪ੍ਰਸ਼ਾਸਨ ਤੋਂ ਇਹੀ ਮੰਗ ਹੈ, ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੀ ਕੀ ਸਿਕਿਉਰਿਟੀ ਹੈ।
ਤੁਹਾਡਾ ਕੀ ਨਾਮ ਆ?
ਸਾਡੀ ਸੇਠੀ ਮੈਡੀਕਲ ਹੈ।
ਤੁਹਾਡਾ ਨਾਮ?
ਮੇਰਾ ਨਾਮ ਪਰਮਜੀਤ ਕੌਰ।
ਸੇਠੀ ਮੈਡੀਕਲ ਸਟੋਰ ਤੇ ਇੱਕ ਲੁੱਟ ਦੀ ਵਾਰਦਾਤ ਹੋਈ ਹੈ ਦਿਨ ਦਿਹਾੜੇ। ਕੀ ਹੁਣ ਤੱਕ ਸਾਰਾ ਕੁਝ ਮੈਟਰ ਸਾਹਮਣੇ ਆਇਆ?
ਕਰੀਬਨ ਚਾਰ ਵਜੇ ਮੈਨੂੰ ਐਸੋਸੀਏਸ਼ਨ ਦੇ ਕਿਸੇ ਬੰਦੇ ਦਾ ਫੋਨ ਆਇਆ ਸੀਗਾ, ਅ, ਅਗਰਵਾਲ ਮੈਡੀਕਲਸ ਵਾਲਿਆਂ ਦਾ, ਕਿ ਨਾਲ ਜਿਹੜੇ ਸੇਠੀ ਮੈਡੀਕਲਸ ਹੈ ਉੱਥੇ ਕੋਈ ਦੋ ਬੰਦਿਆਂ ਨੇ ਜਿਹੜਾ ਹੈਗਾ ਗੱਲੇ 'ਚੋਂ ਪੈਸੇ ਜਿਹੜੇ ਹੈਗੇ ਚੱਕ ਕੇ ਲੈ ਕੇ ਗਏ। ਤੇ ਇਮੀਡੀਏਟਲੀ ਜਿਹੜੀ ਹੈ ਸਾਡੀ ਪੁਲਿਸ ਟੀਮਾਂ ਮੌਕੇ 'ਤੇ ਪਹੁੰਚੀਆਂ ਸੀ ਤੇ ਅਸੀਂ ਜਾ ਕੇ ਉੱਥੇ ਜਿਹੜੀ ਮੌਕੇ 'ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਤੇ ਜਿਹੜੇ ਉੱਥੇ ਲਾਗੇ ਸੀ ਸੀ ਟੀ ਵੀ ਜਿਹੜੇ ਆ ਦੁਕਾਨ ਦੇ ਤੇ ਨਹੀਂ ਸਨ ਚੱਲ ਰਹੇ, ਉਹਨਾਂ ਦੇ ਕਹਿਣ ਮੁਤਾਬਕ ਕਿ ਲਾਈਟ ਗਈ ਹੋਈ ਸੀ। ਤੇ ਬਾਕੀ ਅਸੀਂ ਜਿਹੜੀ ਇਹ ਸਾਰੀ ਥਾਵਾਂ ਤੋਂ ਜਿਹੜੇ ਸੀ ਸੀ ਟੀ ਵੀ ਫੁਟੇਜ ਜਿਹੜੇ ਆ ਉਹ ਦੇਖ ਰਹੇ ਹਾਂ ਤੇ ਇਹਨੂੰ ਬਹੁਤ ਜਲਦ ਟਰੇਸ ਕਰ
ਡੀਐਸਪੀ ਸਾਹਿਬ, ਇਹ ਹੁਣ ਉਹਨਾਂ ਨੇ ਪੂਰੀ ਮੈਡੀਕਲ ਜਿਹੜੀ ਐਸੋਸੀਏਸ਼ਨ ਆ, ਉਹਨਾਂ ਸਾਰੀਆਂ ਦੁਕਾਨਾਂ ਬੰਦ ਕਰਤੀਆਂ ਤੇ ਉਹ ਧਰਨੇ ਤੇ ਬਹਿ ਗਏ ਆ, ਤੇ ਉਹਦੇ ਬਾਰੇ ਕੀ ਆਪਣਾ ਹੈਗਾ ਇੱਦਾਂ ਦਾ?
ਦੇਖੋ, ਉਹਨਾਂ ਨੂੰ ਕਨਵਿੰਸ ਕੀਤਾ ਜਾ ਰਿਹਾ ਤੇ ਜਿੰਨੀਆਂ ਵੀ ਵਾਰਦਾਤਾਂ ਇਸ ਸ਼ਹਿਰ ਦੇ ਵਿੱਚ ਹੋਈਆਂ ਉਹ ਅੱਜ ਤੱਕ ਟਰੇਸ ਕਰ ਦਿੱਤੀਆਂ ਗਈਆਂ। ਇਹੀ ਆਸ਼ਵਾਸਨ ਉਹਨਾਂ ਨੂੰ ਦਿੱਤਾ ਗਿਆ ਕਿ ਇਹ ਵੀ ਵਾਰਦਾਤ ਜਿਹੜੀ ਹੈਗੀ ਹੈ ਉਹਨੂੰ ਟਰੇਸ ਕਰ ਦਿੱਤਾ ਜਾਏਗਾ।
ਉਹ ਲਗਾਤਾਰ ਲਗਾਤਾਰ ਇਹ ਕਹਿੰਦੇ ਸਾਨੂੰ ਮੈਡੀਕਲ ਸਟੋਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਵੀ ਇਹਦੇ ਬਾਰੇ ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰਦਾ ਹੈਗਾ।
ਮੈਡੀਕਲ ਸਟੋਰਸ ਜਿਹੜੇ ਹੈਗੇ ਆ ਹੁਣ ਅ, ਜਿਸ ਤਰ੍ਹਾਂ ਪਿੱਛੇ ਜੇ ਗੱਲ ਕਰ ਰਹੇ ਆ, ਜਿਹੜੇ ਇੱਕ ਬੰਸਲ ਮੈਡੀਕਲ ਸਟੋਰ 'ਤੇ ਇਹ ਵਾਲੀ ਵਾਰਦਾਤ ਹੋਈ ਸੀ, ਜਿਹਨੂੰ ਅਸੀਂ ਦੋ ਦਿਨਾਂ ਦੇ ਅੰਦਰ ਅੰਦਰ ਸੁਲਝਾ ਲਿਆ ਸੀਗਾ। ਇਹ ਕੋਈ ਪਾਰਟਿਕੂਲਰ ਉਹ ਨਹੀਂ ਹੈ ਕਿ ਮੈਡੀਕਲ ਕਮਿਊਨਿਟੀ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ। ਇਹ ਜਿਹੜਾ ਕ੍ਰਾਈਮ ਆਪਣੇ ਜਿਹੜਾ ਹੈਗਾ ਕਿ ਇਹ ਰੈਂਡਮ ਕ੍ਰਾਈਮ ਹੈਗਾ ਤੇ ਇਹਦੇ ਵਿੱਚ ਕੋਈ ਵੀ ਪੈਟਰਨ ਜਿਹੜਾ ਲੱਭਣ ਦੀ ਜ਼ਰੂਰਤ ਉਹ ਹੈ ਨਹੀਂ।
ਕਹਿੰਦਾ ਡੀਐਸਪੀ ਦੱਸਿਆ ਉਹਨਾਂ ਨੂੰ ਕਿੰਨਾ ਕੁ ਨੁਕਸਾਨ ਹੋਇਆ, ਕੋਈ ਸਾਹਮਣੇ ਆਈ ਕੋਈ ਗੱਲ?
ਨਹੀਂ, ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਉਹਨਾਂ ਦਾ ਕਿੰਨਾ ਨੁਕਸਾਨ ਹੋਇਆ ਤੇ ਉਹ ਕਹਿੰਦੇ ਕਿ ਅਸੀਂ ਜਿਹੜਾ ਹੈਗਾ ਕਿ ਪਤਾ ਕਰਾਂਗੇ ਕਿ ਕਿੰਨਾ ਨੁਕਸਾਨ ਸਾਡਾ ਹੋਇਆ।
ਤੇ ਕੋਈ ਸ਼ਿਕਾਇਤ ਵਗੈਰਾ ਆ ਗਈ ਹੈ ਤੁਹਾਡੇ ਕੋਲ?
ਹਾਂ, ਉਹਨਾਂ ਨੇ ਜਿਹੜਾ ਅਸੀਂ ਆਪਣਾ ਉੱਥੇ ਸਾਡਾ ਏਐਸਆਈ ਸਾਹਿਬ ਮੌਜੂਦ ਨੇ, ਡਿਊਟੀ ਅਫਸਰ ਸਾਹਿਬ ਮੌਜੂਦ ਨੇ, ਉਹ ਉਹਨਾਂ ਦੀ ਸਟੇਟਮੈਂਟ ਉੱਥੇ ਲੈਣਗੇ ਤੇ ਉਸ ਤੋਂ ਬਾਅਦ ਜੋ ਵੀ ਉਹ ਸਟੇਟਮੈਂਟ ਲਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ।
ਤੇ ਕੀ ਭਰੋਸਾ ਦਵਾ ਸਕਦੇ ਆਪਾਂ ਸ਼ਹਿਰ ਵਾਸੀਆਂ ਨੂੰ? ਸ਼ਹਿਰ ਵਾਸੀ ਉੱਥੇ ਕਰਿਆਨਾ ਯੂਨੀਅਨ ਵੀ ਆ ਗਏ, ਹੋਰ ਸ਼ਹਿਰ ਵਾਸੀ ਵੀ ਸੀ, ਵੀ ਕਹਿੰਦੇ ਅਸੀਂ ਲਗਾਤਾਰ ਇਹ ਫਗਵਾੜਾ ਸ਼ਹਿਰ ਹੀ ਬੰਦ ਕਰ ਦੇਣਾ। ਇਹਦੇ ਬਾਰੇ ਕੀ ਆਪਣਾ ਉਪਰਾਲਾ ਕੀਤਾ ਜਾ ਰਿਹਾ ਹੈ?
ਮੇਰੀ ਸਾਰਿਆਂ ਦੇ ਨਾਲ ਗੱਲ ਹੋ ਚੁੱਕੀ ਹੈ, ਸਾਰੇ ਬਤੌਰ ਸਹਾਨੁਭੂਤੀ ਉੱਥੇ ਪਹੁੰਚੇ ਨੇ, ਸਿੰਪਥੀ ਲਈ ਉੱਥੇ ਪਹੁੰਚੇ ਨੇ ਤੇ ਇਸ ਤਰ੍ਹਾਂ ਦੀ ਕੋਈ ਗੱਲ ਜਿਹੜੀ ਹੈਗੀ ਹੈ ਨਹੀਂ ਹੈ। ਮੇਰੀ ਉਹਨਾਂ ਨਾਲ ਲਗਾਤਾਰ ਗੱਲ ਚੱਲ ਰਹੀ ਹੈ ਤੇ ਜਿਹੜਾ ਇਹ ਸਾਡੇ ਵੱਲੋਂ ਆਸ਼ਵਾਸਨ ਉਹਨਾਂ ਨੂੰ ਦਵਾਇਆ ਗਿਆ ਕਿ ਇਸ ਵਾਰਦਾਤ ਨੂੰ ਵੀ ਬਾਕੀ ਵਾਰਦਾਤਾਂ ਦੀ ਤਰ੍ਹਾਂ ਛੇਤੀ ਟਰੇਸ ਕਰ।
ਨਹੀਂ, ਫਿਲਹਾਲ ਤੇ ਉਹ ਧਰਨੇ ਤੇ ਬੈਠੇ ਆ, ਉਹਦੇ ਬਾਰੇ ਕੀ ਆ, ਮੁਲਾਕਾਤ ਕੀਤੀ ਦੁਬਾਰਾ ਉਹਨਾਂ ਨਾਲ ਤੁਸੀਂ?
ਮੇਰੀ ਉਹਨਾਂ ਨਾਲ ਗੱਲ ਚੱਲ ਰਹੀ ਹੈ ਜੀ, ਸਾਡੀ ਫੋਰਸ ਉੱਥੇ ਮੌਕੇ 'ਤੇ ਮੌਜੂਦ ਹੈ। ਮੈਂ ਉਹਨਾਂ ਸਾਰੀ ਐਸੋਸੀਏਸ਼ਨਸ ਦੇ ਨਾਲ ਇਨ ਟੱਚ ਹਾਂ ਤੇ ਬਹੁਤ ਜਲਦੀ ਜਿਹੜਾ ਹੈਗਾ ਉਹ ਆਪਣੀ ਜਿਹੜੀ ਹੈ ਪ੍ਰੋਟੈਸਟ ਹੈ ਉਹਨੂੰ ਅ,
ਤੇ ਜਿਹੜੇ ਬੰਦੇ ਘਟਨਾ ਨੂੰ ਅੰਜਾਮ ਦੇ ਕੇ ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ?
ਅਸੀਂ ਜਲਦ ਤੋਂ ਜਲਦ ਫੜ ਲਾਂਗੇ ਜੀ, ਜਿਸ ਤਰ੍ਹਾਂ ਅੱਗੇ ਫੜੀਏ ਵੀ।